ਅਪਰਾਧ ਦੀ ਦੁਨੀਆ ਦੇ ਇੱਕ ਵੱਡੇ ਨਾਮ ਦਾ ਅੰਤ ਹੋਇਆ ਏ ਅਤੇ ਅੰਤ ਵੀ ਬੜੇ ਖਾਮੋਸ਼ ਤਰੀਕੇ ਨਾਲ ਹੋਇਆ ਏ। ਉਹ ਵਿਅਕਤੀ ਜਿਸ ਦੇ ਉੱਤੇ ਕਤਲ, ਡਕੈਤੀ ਅਤੇ ਫਿਰੌਤੀ ਦੇ ਕਈ ਮਾਮਲੇ ਦਰਜ ਸਨ, ਅੰਤ ਨੂੰ ਉਹ ਅਪਰਾਧੀ ਖਾਮੋਸ਼ ਹੋ ਗਿਆ। ਤਾਂ ਇਸ ਦਾ ਨਾਮ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਵੀ ਜੁੜਿਆ ਹੋਇਆ ਸੀ। ਤਾਂ ਲਾਰੈਂਸ ਬਿਸ਼ਨੋਈ ਦੇ ਇੱਕ ਸਾਥੀ ਗੈਂਗਸਟਰ ਦੀ ਲਾਸ਼ ਬਰਾਮਦ ਹੋਈ ਹੈ। ਜੇਲ੍ਹ ਦੇ ਅੰਦਰੋਂ ਇਹ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਦੇ ਨਾਲ ਹੜਕੰਪ ਮਚ ਜਾਂਦਾ ਏ। ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇਹ ਲਾਸ਼ ਬਰਾਮਦ ਹੋਈ ਹੈ। ਤਾਂ ਦਿੱਲੀ ਦੀ ਮੰਡੌਲੀ ਜੇਲ੍ਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਪਹਿਲਾਂ ਉਹ ਨੀਰਜ ਬਵਾਨਾ ਦੇ ਲਈ ਕੰਮ ਕਰਦਾ ਸੀ, ਲੇਕਿਨ ਬਾਅਦ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਲਈ ਕੰਮ ਕਰਨ ਲੱਗਿਆ। ਤਾਂ ਦਿੱਲੀ ਦੇ ਖਤਰਨਾਕ ਗੈਂਗਸਟਰ ਦੀ ਅਚਾਨਕ ਮੌਤ ਹੋ ਗਈ ਹੈ। ਤਾਂ ਗੈਂਗਸਟਰ ਸਲਮਾਨ ਤਿਆਗੀ ਦੀ ਦਿੱਲੀ ਦੀ ਜੇਲ੍ਹ ਦੇ ਵਿੱਚ ਲਾਸ਼ ਮਿਲੀ ਹੈ। ਚਾਦਰ ਨਾਲ ਲਟਕਦੀ ਹੋਈ ਲਾਸ਼ ਮਿਲੀ ਹੈ। ਫਾਹਾ ਲਾ ਕੇ ਆਤਮ ਹੱਤਿਆ ਇਸ ਗੈਂਗਸਟਰ ਦੇ ਵੱਲੋਂ ਕੀਤੀ ਗਈ ਹੈ। ਤਾਂ ਮਕੋਕਾ ਕੇਸ ਦੇ ਵਿੱਚ ਇਹ ਗੈਂਗਸਟਰ ਸਲਮਾਨ ਤਿਆਗੀ ਜੇਲ੍ਹ ਵਿੱਚ ਬੰਦ ਸੀ, ਜਿਸ ਦੇ ਉੱਤੇ ਲੁੱਟ, ਫਿਰੌਤੀ ਅਤੇ ਹੱਤਿਆ ਵਰਗੇ ਦਰਜਨਾਂ ਅਪਰਾਧਿਕ ਮਾਮਲੇ ਦਰਜ ਸਨ। ਤਾਂ ਦਿੱਲੀ ਦੀ ਜੇਲ੍ਹ ਨੰਬਰ ਪੰਦਰਾਂ ਦੇ ਵਿੱਚ ਇਹ ਘਟਨਾ ਵਾਪਰੀ ਹੈ। ਪੁਲਿਸ ਨੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਹੈ। ਸਲਮਾਨ ਤਿਆਗੀ ਨੇ ਪਿਛਲੇ ਸਾਲ ਜੇਲ੍ਹ ਵਿੱਚ ਰਹਿ ਕੇ ਪੱਛਮੀ ਦਿੱਲੀ ਦੇ ਦੋ ਕਾਰੋਬਾਰੀਆਂ ਉੱਤੇ ਪੰਜਾਹ ਲੱਖ ਦੀ ਫਿਰੌਤੀ ਲਈ ਗੋਲੀਆਂ ਚਲਵਾਈਆਂ ਸਨ। ਤਾਂ ਲਾਰੈਂਸ ਬਿਸ਼ਨੋਈ ਗੈਂਗ ਵਿੱਚ ਐਂਟਰੀ ਦੇ ਲਈ ਅਤੇ ਲਾਰੈਂਸ ਬਿਸ਼ਨੋਈ ਅਤੇ ਕਾਲਾ ਜਠੇੜੀ ਨੂੰ ਖੁਸ਼ ਕਰਨ ਦੇ ਲਈ ਇਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਲੇਕਿਨ ਹੁਣ ਅਪਰਾਧ ਦੀ ਦੁਨੀਆ ਦਾ ਇਹ ਵੱਡਾ ਨਾਮ ਸਦਾ ਲਈ ਖਾਮੋਸ਼ ਹੋ ਗਿਆ ਹੈ। ਇਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ।